ਬਾਨ ਨੇ ਸਰਬਸਮਤੀ ਨਾਲ ਫੈਸਲਾ ਕੀਤਾ ਕਿ ਗੁਰਪੁਰ ਵਾਸੀ ਗਿਆਨੀ ਮਲਕੀਤ ਸਿੰਘ ਜੀ ਖਡੂਰ ਸਾਭਕਾ ਪੰਜ ਪਿਆਰੇ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਸ਼ਲਾਘਾ ਕਰਦੇ ਆ ਉਹਨਾਂ ਦੇ ਪਰਿਵਾਰ ਉਹਨਾਂ ਦੀ ਸਿੰਘਣੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬੱਚਿਆਂ ਨੂੰ ਸੰਥਿਆ ਕਰਵਾਈ ਮਤਾ ਨੰਬਰ 2 ਅੱਜ ਮਿਤੀ 26 ਚੇਤ ਨਾਨਕਸ਼ਾਹੀ ਸੰਮਤ 557 ਮਕਾਬਕ 8 April 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਿਰਤਾ ਇਕਤਰੀਤ ਸ੍ਰੀ ਅਕਾਲਪੁਰ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਦੀ ਵੱਲੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਤ ਸਾਫਰ ਇਹ ਸ਼ਹਾਦਤ ਰਾਹੀ ਪ੍ਰਚਾਰ ਕਰਦਿਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਮਤਾ ਨੰਬਰ 3 ਆਜ ਨਿਤੀ 26 ਚੇਤ ਨਾਨਕ ਸਾਹਿਬ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਥਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਥਾਕੀਆਂ ਸੁਣਾਉਣ ਦੀ ਰਵਾਇਤ ਮੋਢ ਸਰਜੀਤ ਕਰਨ ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵੱਧ ਸਕੇ ਮਤਾ ਨੰਬਰ 4 ਅੱਜ ਮਿਤੀ ਸ਼ਬੀ ਦੇ ਨਾਨਕ ਸਾਹੀ ਸੰਮਤ 557 ਮੁਤਾਬਕ 8 April 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸ੍ਰੀ ਅਕਾਲ ਤਖਤ ਸਾਹਿਬ ਸਕਤਰੇਤ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਹਰ ਸਿੱਖ ਅੰਤਮ ਅਰਦਾਸ ਸਮੇ ਸਾਦੇ ਲੰਗਰ ਤਿਆਰ ਕਰਕੇ ਗੁਰੂ ਦੇ ਲੰਗਰ ਦੀ ਮੂਲ ਭਾਵਨਾ ਤੇ ਰਵੈਤਾ ਅਨੁਸਾਰ ਪਹਿਰਾ ਦੇ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਾਏ ਸਤਿਗੁਰ ਪ੍ਰੀਤ ਗੁਰ ਸਿਖ ਮੁਖ ਪਾਏ ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ ਮਤਾ ਨੰਬਰ 5 ਹੈ ਜੀ ਅੱਜ ਮਿਤੀ 26 ਚੇਤ ਨਾਨਕਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2125 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵੇਲੇ ਪੰਜ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਗਿਆ ਕਿ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਨਿਤੀ ਬਤੀਹਾੜ ਨਾਨਕਸ਼ਾਹੀ ਸੰਮਤ 552 ਮੁਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਪਿਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਖਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ ਇਸ ਲਈ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰਖਰੂ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗ੍ਰੀਤ ਕਰਨ ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਗ ਲਗਾਈ ਜਾਂਦੀ ਹੈ ਮਤਾ ਨੰਬਰ 6 ਅੱਜ ਮਿਤੀ 26 ਜਨਕ ਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਟੜਤਾ ਸਕਤਰੇਤ ਸ੍ਰੀ ਅਕਾਲਪੁਰ ਸਾਹਿਬ ਵਿਖੇ ਹੋਈ ਦੇਸ਼ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਅਤ ਲੋੜ ਹੈ ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ ਇਸ ਲਈ ਵਿਸ਼ਵ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸੇਤ ਪ੍ਰਚਾਰਕ ਰਾਗੀ ਢਾਡੀ ਤੇ ਕਵੀਸ਼ਰ ਸਹਿਬਾਨ ਆਪਣੇ ਦੇਸ਼ ਵਿਦੇਸ਼ ਦੇ ਦੌਰੇ ਤੋਂ ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ ਪੰਜਾਬ ਦੇ 10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ ਭਾਈ ਗੁਰਦਾਸ ਜੀ ਦਾ ਇਹ ਕਥਨ ਹੈ ਜੀ ਰੇਤ ਅਕ ਅਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਓ ਬਣ ਆਈ ਭਾਵੇਂ ਕਿ ਇਹ ਕਥਨ ਹੈ ਪਰ ਅੱਜ ਕੱਲ ਆਪਾਂ ਮੈਂ ਦਾ ਵਿਸਤਾਰ ਦੱਸਣਾ ਵੀ ਥੋੜਾ ਜਿਹਾ ਸੁੱਖਾ ਅਜ ਜ਼ਿਆਦਾ ਪੈ ਗਏ ਆ ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਟਾਉਣਾ ਚਾਹੀਦਾ ਭਾਵੇਂ ਕਿ ਇਹ ਮਾਰਗ ਕਠਿਨ ਹੈ ਪਰ ਅਸੀਂ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਉਹਨਾਂ ਵੱਲੋਂ ਪਾਈ ਪੂਰਨੀਆਂ ਤੇ ਚੱਲਦੇ ਹਾਂ ਇਸ ਕਾਰਜ ਵਿੱਚ ਫਤਿਹ پا ਸਕਦੇ ਹਾਂ ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਤੇ ਫੌਜ ਸੱਦ ਲਈ ਜਾਂਦੀ ਆ ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਇਹ ਖੋਲ ਕੇ ਗੁਰਮਤਿ ਦਾ ਪ੍ਰਚਾਰ ਕਰਨ 10-10 ਪਿੰਡ ਜਿਹੜੇ ਆ ਉਹ ਸਾਂਭੇ ਜਾਣ ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ ਇਹ ਮਤੇ ਦਾ ਥੋੜਾ ਵਿਸਥਾਰ ਮਤਾ ਨੰਬਰ 4 ਆਜ ਮਿਤੀ 26 ਚੇਤ ਨਾਨਕਸ਼ਹੀ ਸੰਮਤ 557 ਮਿਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਅੰਰੀਆ ਕਾਲ ਤਖਤ ਸਹਿਬ ਤੋਂ ਮਿੱਟੀ ਬੱਤੀ ਜੇਠ ਸੰਮਤ ਨਾਨਕਸ਼ਹੀ 550 ਮੁਤਾਬਕ 14 ਜੂਨ 2018 ਨੂੰ ਮਤਾ ਨੰਬਰ 1 ਦੀ ਰੋਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗਰੰਤੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ। ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ ਪਰ ਅਜੇ ਵੀ ਹੋਰ ਅਮਲ ਦੀ ਲੋੜ ਆ। ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ। ਇਹ ਇਹ ਜਿਹੜੇ ਗਰੰਤੀ ਸਿੰਘ ਨੇ ਇਹ ਵਿਸ਼ੇਸ਼ ਸਤਕਾਰ ਦੇ ਹੱਕਦਾਰ ਨੇ ਇਸ ਕਰਕੇ ਇਹਨਾਂ ਦੀਆਂ ਲੋੜਾਂ ਵੱਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ। ਆਜਮਤੀ ਇਹ ਮਤਾ ਨੰਬਰ 8 ਅਗਾ ਦੀ ਆਪਣਾ ਆਜਮਤੀ ਸ਼ਬੀ ਚੇਤ ਨਾਨਕ ਸ਼ਾਹੀ ਸੰਮਤ 557 ਮੁਕਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਕਤਰੇਤ ਸ੍ਰੀ ਕਲਤਖ ਸਹਿਬ ਵਿਖੇ ਹੋਈ ਜਿਸ ਵੇਲੇ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕਸ਼ਾਹੀ ਸੰਮਤ 557 ਮੁਤਾਬਕ 13 April 2025 ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ ਖਾਲਸਾ ਦਾ ਸਿਰਜਨਾ ਦਿਹਾੜਾ ਆ ਰਿਹਾ ਹੈ ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤ ਸਮਾਗਮ ਅਤੇ ਵੱਡੇ ਪੱਧਰ ਤੇ ਅਮਰ ਸੰਚਾਰ ਦੇ ਪ੍ਰਬੰਧ ਜੜੇ ਨੇ ਉਹ ਵਿਸ਼ੇਸ਼ ਕਰੇ ਤਖਤ ਸਹਿਬਾਨ ਤੇ ਵੀ ਅਮਰ ਸੰਚਾਰ ਕਰਵਾਏ ਜਾ ਰਹੇ ਹਨ ਸੰਗਤ ਵਦ ਤੋਂ ਵਦ ਇਨ੍ਹਾਂ ਅਮਰ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ। ਬਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ। ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਤਰਦੇ ਆਂ। ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਰੱਖੇ ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ ਪਰ ਉਹ ਜਿੱਥੇ ਮਰਜੀ ਰਹਿੰਦਾ ਇੱਕ ਗੱਲ ਸਾਂਝੀ ਹੁੰਦੀ ਆ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਸੀਂ ਇੱਕ ਸਾਂਝਾ ਪਰਿਵਾਰ ਆ ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਚਾਹੀਦਾ ਇਹ ਅੱਜ ਅਠ ਮੱਥੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਦੀ ਕਤਰਤਾ ਦੇ ਵਿੱਚ ਪਾਸ ਕੀਤੀ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿਹੜੇ ਕਿਹੜੇ ਅੱਜ ਹਾਜ਼ਰ ਨੇ ਕਿ ਕਿੱਥੋਂ ਤੱਕ ਸ਼ਾਮਲ ਕੀਤੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੰਦਰ ਖਿਆਲ ਤੇ ਸਾਰੇ ਪ੍ਰੈਸਨ ਨੂੰ ਪਤਾ ਹੈ ਤੱਕ ਸ਼੍ਰੀ ਦਮਨੂਆ ਸਾਹਿਬ ਦੇ ਹੈੱਡ ਗ੍ਰੰਥੀ ਯਾਨੀ ਜਗਤਾਰ ਸਿੰਘ ਜੀ ਅਤੇ ਤੱਕ ਜੀ ਕੇਸਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਗਗਨਦਰ ਸਿੰਘ ਜੀ ਪੰਜ ਪਿਆਰੇ ਸਹਿਬਾਨਾਂ ਵਿੱਚੋਂ ਗਿਆਨੀ ਮੰਗਲ ਸਿੰਘ ਜੀ ਅਕਾਲਪੁਰ ਸਾਹਿਬ ਦਾਸ ਸ੍ਰੀ ਅਕਾਲਪੁਰ ਸਾਹਿਬ ਸੇਵਾਦਾਰ ਸਤਿਕਾਰਯੋਗ ਅਧਿਕਾਰੀ ਜਹੰਦਰ ਸਿੰਘ ਜੀ ਅਕਾਲਪੁਰ ਸਾਹਿਬ ਵਾਇਰ ਜੀ ਦਾ ਖਾਲਸਾ ਵਾਇਰ ਜੀ ਜੇ ਤਾਂ ਸਾਹਿਬਾ ਇੱਕ ਮਸਲਾ ਸੀਗਾ ਜਿਹੜਾ ਕਿ ਫਿਲਮਾਂ ਬਣਦੀਆਂ ਨੇ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਹੋਣੀਆਂ ਇੱਕ ਨਵੀਆਂ ਫਿਲਮਾਂ ਆਈਆਂ ਨੇ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ ਉਸ ਨੂੰ ਲੈ ਕੇ ਕੋਈ ਤੁਸੀਂ ਕਮੇਟੀ ਬਣਾਈ ਹੈ ਕੋਈ ਰਿਵਿਊ ਕਮੇਟੀ ਤਾਂ ਕਿ ਉਸ ਦੇ ਵਿੱਚ ਗੁਰਮੁਖ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਫਿਰ ਉਸ ਨੂੰ ਰਿਲੀਫ ਆਉਣ ਵਾਲੇ ਸਮੇਂ ਤੇ ਨਾ ਦੀ ਆਪਾਂ ਬੜੇ ਸ਼ੋਹਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਦੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਧਾਰ ਹੋਣਗੇ ਉਹਨੂੰ ਫਿਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ ਇਹ ਠੀਕ ਆ ਮਸਲਾ ਗੰਭੀਰ ਆ ਗੱਲ ਬੜੀ ਸਵਸ਼ਟਾ ਕਿ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਹਿਬਜ਼ਾਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ ਇਹਦਾ ਬਕਾਇਦਾ ਮਤਾ ਐਸਜੀਪੀਸੀ ਦਾ ਪਹਿਲਾਂ ਦਾ ਵੀ ਇੱਕ ਪਿਆ ਹੋਇਆ ਆਉਣ ਵਾਲੇ ਸਮੇਂ 'ਚ ਵੀ ਇਹਦੇ ਉੱਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾ ਕਿੰਸਾ ਕਰਮ ਕਿਸੇ ਕਿਸੇ ਗੱਲ ਕੀਤੀ ਧਰਮ ਪਰਵਰਤਨ ਵੱਡੇ ਪੱਧਰ ਤੇ ਜਿਹੜਾ ਵਾ ਹੋ ਰਿਹਾ ਆ ਪਿਛਲੇ ਦਿਨ ਸਿੰਘ ਰਾਜਾ ਸਾਸੀ ਦੇ ਇੱਕ ਪੇਟ ਵਿੱਚ ਵੀ ਗਏ ਇਸ ਬਾਰਾ ਜਿਹੜੀ ਬਾਰਡਰ ਬੈਟਾ ਇੱਥੇ ਵੱਡੇ ਪੱਧਰ ਤੇ ਧਰਮ ਪਰਵਰਤਨ ਹੋ ਰਿਹਾ ਕਿਸ ਤਰੀਕੇ ਨਾਲ ਦੇਖੋ ਕਿਡਾ ਕੰਮ ਦੇਖੋ ਗੰਭੀਰ ਮਸਲਾ ਅੱਖਾਂ ਨਹੀਂ ਬੰਦ ਕੀਤੀਆਂ ਜਾ ਸਕਦੀ ਜਿੱਥੋਂ ਤੱਕ ਤੇ ਸਿੱਖ ਦੀ ਗੱਲ ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾ ਲੇ ਖੋਪਰੀ ਲਵਾ ਲੇ ਉਹ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਵਰਗਲਾਈ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ ਮਸਲਾ ਗੰਭੀਰ ਆ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸਹੂਲਤਾਂ ਦਾ ਤਿਆਗ ਕਰਕੇ ਵੇਖੋ ਇਹ ਮਸਲਾ ਪ੍ਰੇਮ ਦਾਈ ਆ ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ ਆਪਾਂ ਉਹਨਾਂ 'ਚ ਬਹਿ ਕੇ ਬੈਠ ਕੇ ਉਹਨਾਂ ਦੀ ਗੱਲ ਸੁਣਗੇ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਗੇ ਮੈਂ ਗੁਰਦਾਸਪੁਰ ਦੇ ਇੱਕ ਦਿਨ ਇੱਕ ਪਿੰਡ ਤੇ ਇਵੇਂ ਹੀ ਚੱਲ ਗਿਆ ਸੀ ਅਨਾਊਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਤੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ। ਉਥੇ ਰਹਿ ਰਾਸ ਮੈਂ ਖੋਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹਗੇ। ਦੇਖ ਵਰਤੀ ਬਾਤਾਂ ਪਾਈਆਂ ਤੇ ਕਿਸੇ ਘਰ ਚ ਇਦਾਂ ਹੀ ਲੰਗਰ ਛਕਣ ਚੱਲ ਕੇ ਉਹਨਾਂ ਦੇ ਪੈਰ ਹੀ ਭੁੰਜੇ ਨਹੀਂ ਲੱਗਦੇ ਭੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆਗੇ। ਇਹ ਜਿਹੜੀ ਗੁਰ ਭਾਈ ਮਹੇਮਾ ਆਪਾਂ ਕਹਿ ਲਈਏ ਕਿ ਅਸੀਂ ਗੁਰ ਭਾਈ ਆਂ ਇਹਦੇ ਤਹਿਤ ਆਪਾਂ ਖੁੱਲਾ ਵਿਚਰਾਂਗੇ ਸੰਗਤ ਕੋਲ ਜਾਵਾਂਗੇ ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਵਾ ਧਰਮ ਪਰਿਵਰਤਨ ਇਹ ਰੁਕ ਜਾਊਗਾ ਗੁਰੂ ਸਮਰਾਥ ਹੈ ਗੁਰੂ ਸਾਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ ਸਿੱਖ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਿੱਖ ਵਿਦਵਾਨਾਂ ਦੀ ਰੱਖਾਂਗੇ ਉਹ ਤਾਂ ਸ਼ੌਨੀ ਕਮੇਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਹੈ ਕਿ ਨਹੀਂ ਕੀਤਾ ਜਾਣਾ ਚਾਹੀਦਾ ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਦਵਾਨ ਨਹੀਂ ਰੱਖਿਆ ਜਾਵਲ ਕੀਤਾ ਜਾਂਦਾ ਉੰਨੀ ਦੇਰ ਤੱਕ ਇਹ ਦੇਖੋ ਲੋੜ ਲੋੜ ਇਹ ਹੈਗੀ ਆ ਸਿੱਖ ਸੈਂਸਰ ਬੋਰਡ ਬਣੇ ਸਿੱਖ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਧਾਣ ਨਹੀਂ ਦੇਖ ਸਕਦੇ ਇਹਦੇ ਲਈ ਸਿੱਖ ਸੈਂਸਰ ਬੋਰਡ ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਖਾਲਸਾ ਦਾ ਸੈਵਨ ਨੂੰ ਉਹਨੂੰ ਮਾਨਤਾ ਦੇ ਦਿੱਤੀ ਸੀ ਜਦੋਂ ਰਿਲੀਜ਼ ਹੋਣ ਦਾ ਟਾਈਮ ਆਇਆ ਤੇ ਮਾਨਤੇ ਰੱਦ ਕਰ ਦਿੱਤੀ ਦੇਖੋ ਕਿੰਨੇ ਦੇ ਸਿਆਣੇ ਬੰਦੇ ਆਪਾਂ ਭਰਤੀ ਕਰ ਲਿਆ ਕਿ ਉਹ ਲੈ ਆਵਾਂਗੇ ਦੇਖੋ ਸਰਦਾਰ ਜੀ ਗੱਲ ਇਹ ਆ ਪਿਛੇ ਜੋ ਹੋ ਗਿਆ ਉਹ ਤੇ ਲੰਘਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ ਇਹ ਰੱਬ ਦਾ ਹੁਕਮ ਆ ਪਰ ਆਪਾਂ ਅੱਗੇ ਤੋਂ ਕੋਸ਼ਿਸ਼ ਕਰ ਸਕਦੇ ਹਾਂ ਉਹ ਜ਼ਰੂਰੀ ਆ ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ ਤਾਂ ਹੀ ਸਵਾਲ ਹੈ ਔਰ ਵਾਜਬ ਸਵਾਲ ਹੈ ਤੁਹਾਡਾ ਕਿਤੇ ਤੇ ਕੁਛ ਨਾ ਕੁਛ ਹੋਊਗਾ ਸੇ ਸਭ ਜਿਹੜਾ ਪਰ ਪਰ ਦਾ ਜਿਹੜਾ ਸੈਂਸਰ ਬੋਰਡ ਆ ਉਹ ਨਹੀਂ ਮੰਨੇਗਾ ਜਿਸ ਦਾ ਪਹਿਲਾਂ ਮੰਨ ਕਰ ਚੁੱਕਿਆ ਸੀ ਬੀਸੀ ਫਿਰ ਆਪਾਂ ਕਿਸ ਨਾਲ ਸੈਂਸਰ ਬੋਰਡ ਕਿਸ ਸੈਂਸਰ ਬੋਰਡ ਕਿਸ ਨਾਲ ਕੰਮ ਕਰੇਗਾ ਕੰਮ ਕਰੂਗਾ ਜੀ ਦੇਖੋ ਅਸੀਂ ਇਸ ਦੇਸ਼ ਦੇ ਸ਼ਹਿਰੀ ਆ ਸਾਡੇ ਬਹੁਤ ਸਾਰੇ ਰਾਈਟ ਆ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਦਾ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿਣ ਹੀ ਨਹੀਂ ਕਰਦਾਗਾ ਕੋਈ ਗੱਲ ਨਹੀਂ ਆਪਾਂ ਤਾਲਮੇਲ ਕਰਾਂਗੇ ਜਦ ਲੱਗ ਦੁਨੀਆ ਰਹੀ ਆ ਨਾਨਕ ਕਿਸ ਸੁਣੀਆਂ ਕਿਸ ਕਈਆ ਕੁਛ ਕਵਾਂਗੇ ਕੁਛ ਸੁਣਾਗੇ ਉਹ ਵੀ ਸਾਡੀ ਸੁਣਨਗੇ ਬੰਦੇ ਹੀ ਆ ਫਿਰ ਕਿਹੜੀ ਗੱਲ ਆ ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਖ ਵਿੱਤ ਕੋਰਡ ਜਿਹੜਾ ਕੋਈ ਕੀਤਾ ਜਾਏਗਾ ਬੜੇ ਚਲੰਗੀਆਂ ਚਰਚਾ ਹੋਣੀ ਕੀਤਾ ਜਾਏਗਾ ਜੀ ਹੋਏਗਾ ਜੀ ਕਮੇਟੀਆਂ ਬਣਣਗੇ ਕਦੋਂ ਸ਼ੁਰੂ ਹੋਏਗਾ ਇਹਦੇ ਤੇ ਆਉਣ ਵਾਲੇ ਸਮੇਂ ਚ ਚਰਚਾ ਕੀਤੀ ਜਾਵੇ ਸਿੰਘ ਸਾਹਿਬ 2 2 ਦਸੰਬਰ ਨੂੰ ਕਾਲਜਕ ਸਰ ਤੋਂ ਜਿਹੜੇ ਉੱਤੇ ਫੈਸਲੇ ਕੀਤੇ ਗਏ ਸੀ ਅਕਾਲੀ ਦਲ ਦੀ ਜਿਹੜੀ ਆ ਗੱਲਾਂ ਬਾਰੇ ਉਹਨਾਂ ਨੂੰ ਦੱਸ ਲਿਆਵਾਂਗੀ ਲੱਗੀਆਂ ਤਾਂ ਲੱਗੀਆਂ ਔਰ ਅਕਾਲੀ ਦਲ ਦੇ ਵਿੱਚ ਇਕਤਾ ਵਾਸਤੇ ਯਤਨ ਵੀ ਹੋਏ ਪਰ ਅੱਜ ਅਕਾਲੀ ਦਲ ਦੇ ਵਕ ਵਕ ਧੜੇ ਵਕ ਵਕ ਪਰਚੀ ਕਰ ਰਿਹਾ ਜੀ ਇਹਦੇ ਬਾਰੇ ਗਾਲਤਕ ਸੈਮ ਦਾ ਕੀ ਆਦੇਸ਼ ਆ ਇਕਤਾ ਦਾ ਉਹ ਤੇ ਨਿਕਲੇ ਹੋਇਆ ਜੀ ਆਪਾਂ ਦੇ ਅੱਜ ਵੀ ਕਹਿੰਨੇ ਆ ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਬਾਦਸ਼ਾਹ ਨੇ ਕਿਹਾ ਤੇ ਜਦੋਂ ਬਾਦਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਤੇ ਰਾਵੀ ਉਹਦੇ ਵਿੱਚ ਹੀ ਆਉਂਦੇ ਆ ਉਹ ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ ਪੰਥ ਤੇ ਪੰਜਾਬ ਦੇ ਵੱਡੇ ਹਿਤਾਲੀ ਇਕੱਠੇ ਹੋਣਾ ਚਾਹੀਦਾ ਵਾ ਇਹ ਫਸੀਲ ਤੋਂ ਹੀ ਉਦਨ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ ਸਤਿ ਸ੍ਰੀ ਅਕਾਲ ਜੀ ਕਿਹਾ ਜਾ ਰਿਹਾ ਹੈ ਕਿ ਅੱਜ ਬੜੀ ਛੇਤੀ ਦੇ ਵਿੱਚ ਕੱਲ ਦੇ ਵਿੱਚ ਜਿਹੜੀ ਹੈ ਮੀਟਿੰਗ ਬੁਲਾ ਲਈ ਗਈ ਹੈ ਉੱਥੇ ਕਾਲੀ ਤਾਰੀਖ ਬਾਦਲ ਦੀ ਹੈ ਕੰਪਲੈਨਟ ਤੇ ਮੈਨੂੰ ਨਹੀਂ ਪਤਾ ਤੁਹਾਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ ਪਰ ਇੰਨੀ ਕਾਲੀ ਕਿਉਂ ਕਿ ਹਾਲੇ ਤੱਕ ਬੇਸਿਕਲ ਸੱਤ ਦੇ ਵਿੱਚੋਂ ਥੋੜਾ ਜਿਹਾ ਦੇਖੋ ਸਿੰਘ ਸਾਹਿਬ ਮੇਰੇ ਕੋਲ ਦੋ ਤਖਤਾਂ ਦੀ ਸੇਵਾ داری ਹੈ आनंदपुर साहब प्रोग्राम शुरू हो चुके संगत है बड़ी गिनती से संगत आ रही है संगत ਨੂੰ ਮਿਲਣਾ ਉਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਵਰਜਾ ਉਹਦੇ ਤੋਂ ਬਾਅਦ ਸਮਾਂ ਹੀ ਨਹੀਂ ਲੱਗਣਾ ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇੱਥੇ ਯਕੀਨ ਕਰਦਾ ਵੀ ਕਿਸ ਨੂੰ ਪੁੱਛ ਕੇ ਤਰੀਕ ਰੱਖਣੀ ਆ ਜਿੱਦਣ ਗੁਰੂ ਦਾ ਹੁਕਮ ਹੰਦਾ ਪਰ ਰੱਖ ਦਿੰਨੇ ਤੇ ਰੱਖਤੀ ਇਹਦੇ ਤੇ ਇਹਦੇ ਤੇ ਕੋਈ ਗੱਲ ਹੀ ਨਹੀਂ ਕੱਲ੍ਹ ਗਿਆ ਅੱਜ ਆ ਗਈ ਆ ਇਹਨਾਂ ਧਰਮ ਪਰिवर्तन ਦੇ ਮਸਲੇ ਤੇ ਜੋ ਸਾਡੀਆਂ ਸੰਸਥਾਵਾਂ ਸੱਚੇ ਪਾਤਸ਼ਾਹ ਦੇਣਾ ਬਾਣੀ ਦੇ ਵਿੱਚ ਬਚਨ ਤੂੰ ਮੇਰੋ ਮੇਰ ਪਰਬਤ ਸੁਆਵੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਦੇ ਰਖ ਲੈਨੀ ਹਰ ਮੇਰੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਫੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਫੜੇ ਦੇ ਸਦਕਾ ਸੱਚੇ ਪਾਤਸ਼ਾਹ ਅਗੇ ਨਿਵਕੇ ਆਪਾਕਦੇ ਆ ਇਹਨੂੰ ਖੜੋਤ ਆਊਗੀ ਇਹਨੂੰ ਰੋਕ ਲੱਗੂਗੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਸਨਵਾਜੀ ਸਪ ਸਿੰਘ ਸਾਹਿਬ 27 ਤਰੀਕ ਨੂੰ ਬੜਾ ਮਾੜਾ ਇੱਕ ਬੇਪਰੇਡ ਨੂੰ ਆਪਾਂ ਕਹਿੰਦੇ ਹੋ ਹੋਣ ਵਾਲੀ ਸੀ ਇਹ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕੋਸਟ ਕਿਉਂ ਚੁਣਿਆ ਗਿਆ ਭਾਵੇਂ ਉਹ ਪ੍ਰਬੰਧਕਾਂ ਵੱਲੋਂ ਫਿਲਹਾਲ ਦੇਖੋ ਮੇਰੀ ਮੇਰੀ ਗੱਲ ਸੁਣਾਓ ਇਹ ਵਿਸ਼ਾ ਵਾ ਜੀਵਨ ਜਾਂਚ ਨਾਲ ਸੰਬੰਧਤ ਆਉਣ ਵਾਲੇ ਸਮੇਂ ਅ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਗੁਰਸਿੱਖ ਵਿਦਵਾਨਾਂ ਗੁਰਮਖਾਂ ਗੁਰਸਿੱਖਾਂ ਉਹਨਾਂ ਦਾ ਇਕੱਠ ਸੱਦਿਆ ਜਾਊ ਇਹਦੀ ਚਰਚਾ ਕੀਤੀ ਜਾਊ ਅਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੋਊਗਾ ਸੰਗਤ ਨੂੰ ਦੱਸਿਆ ਜਾਊ ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ ਅਮਰਤ ਸਾਰਦੇ ਦੇ ਵਿੱਚ ਇਹੋ ਜੇ ਪ੍ਰੋਗਰਾਮ ਨਹੀਂ ਹੋਣੇ ਚਾਹੀਦਾ ਖਾਸ ਕਰਕੇ ਮਸਾਖੀ ਆ ਗਈ ਹਾਲਫੇ ਦਾ ਸਾਜਣਾ ਦਿਹਾੜਾ ਤੋਂ ਜਿਹੜੇ ਕੋਈ ਪ੍ਰਬੰਧਕ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ ਬਾਕੀ ਵੇਖੋ ਕੁਦਰਤ ਨੇ ਬੰਦਾ ਬਣਾਇਆ ਵਾ ਜਨਾਨੀ ਬਣਾਈਆਂ ਤੇ ਜੇ ਵਿਚਾਰੇ ਮਹਾਂਤ ਵੀ ਰੱਬ ਹੀ ਪੈਦਾ ਕਰਦਾ ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ ਕਾਲ ਸੁਬਾਸ਼ਤਾ ਆ ਇਹਦੇ ਸਬੰਧੀ ਕੀ ਹੋਣਾ ਜੀਵਨ ਜਾਚ ਨਾਲ ਸੰਬੰਧਿਤ ਮਸਲਾ ਵਾ ਉਹ ਆਪਾਂ ਕਤਰਤਾ ਕਰਾਂਗੇ ਵਾਹਿਗੁਰੂ ਜੀ ਦਾ ਖਾਲਸਾ ਲਾ ਜੀ